ਸੰਗਤ ਜੀ, ਅੱਜ ਆਪਾਂ ਸੰਥਿਆ ਕਰਨ ਲੱਗੇ ਆ ਰਾਗ ਮਾਲਾ ਦੀ। ਇਹ ਜਦੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਨੇ, ਭੋਗਾਂ ਤੋਂ ਉਪਰੰਤ ਰਾਗ ਮਾਲਾ ਪੜ੍ਹੀ ਜਾਂਦੀ ਏ। ਇਹ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਉਚਾਰਨ ਕੀਤੀ ਹੋਈ ਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਇਸ ਤਰ੍ਹਾਂ ਉਚਾਰਨ ਕਰਨਾ, ਆਪਾਂ ਪਹਿਲਾਂ ਉਚਾਰਨ ਇਸ ਦਾ ਕੀਤਾ ਹੋਇਆ। ਰਾਗ ਮਾਲਾ, ਮਾਲਾ ਪੜ੍ਹਨਾ ਇਸ ਨੂੰ, ਮਾਲਾ ਨਹੀਂ ਪੜ੍ਹਨਾ, ਇਹ ਪੋਲਾ ਉਚਾਰਨ ਕਰਨਾ ਹੈ, ਮਾਲਾ।
ਮਾਲਾ।
ਹਾਂ। ਰਾਗ ਏਕ ਸੰਗ ਪੰਚ ਬਰੰਗਨ, ਗੱਗਾ ਤੇ ਨੰਨਾ। ਇੱਥੇ ਬਹੁਤੇ ਪਾਠੀ ਸਿੰਘ ਨਾ ਗ੍ਰੰਥੀ ਮੇਰੇ ਵੀਰ ਭਰਾ ਜਦੋਂ ਉਚਾਰਨ ਕਰਦੇ ਤੇ ਨਾਣੇ ਦੀ ਆਵਾਜ਼ ਉਚਾਰਨ ਕਰ, ਬਰੰਗਣ ਕਹਿ ਜਾਂਦੇ, ਬਰੰਗਣ, ਬਰੰਗਣ ਉਚਾਰਨ ਨਹੀਂ ਕਰਨਾ, ਇੱਥੇ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਰਾਗ ਏਕ ਸੰਗ ਪੰਚ ਬਰੰਗਨ।
ਬਰੰਗਨ।
ਹਾਂ। ਸੰਗ ਅਲਾਪਹਿ, ਇੱਥੇ ਵਿਸਰਾਮ ਲਾਉਣਾ ਹੈ, ਅਲਾਪਹਿ। ਆਠੋ, ਆਠੋ ਨੰਦਨ।
ਆਠੋ ਨੰਦਨ।
ਆਠੋ, ਇੱਥੇ ਜਿਹੜਾ ਠੱਠਾ ਤੇ ਊੜੇ ਔਂਕੜ ਠੋ, ਆਠੋ।
ਆਠੋ। ਆਠੋ।
ਹਾਂ, ਮੂੰਹ ਖੁੱਲ ਕੇ ਇੱਥੇ ਉਚਾਰਨ ਹੋਵੇਗਾ, ਆਠੋ ਨੰਦਨ।
ਆਠੋ ਨੰਦਨ।
ਨੰਨੇ ਦੀ ਆਵਾਜ਼ ਉਚਾਰਨ ਹੋਵੇ, ਠੀਕ ਆ। ਪ੍ਰਥਮ ਰਾਗ ਭੈਰੋ ਵੈ ਕਰਹੀ, ਭੈਰੋ ਤੇ ਵਿਸਰਾਮ ਜਮਕੀ ਲਾਉਣੀ ਹੈ। ਪ੍ਰਥਮ ਰਾਗ ਭੈਰੋ, ਰੋ ਬੋਲਣਾ, ਰਾਰਾ ਤੇ ਊੜੇ ਔਂਕੜ, ਰੋ, ਭੈਰੋ।
ਭੈਰੋ।
ਹਾਂ, ਵੈ ਕਰਹੀ, ਜਿਹੜਾ ਵੈ ਇਹ ਵੱਖਰਾ ਉਚਾਰਨ ਹੋਵੇ, ਵੈ ਕਰਹੀ। ਪੰਚ ਰਾਗਨੀ ਸੰਗ, ਸੰਗ ਤੇ ਜਮਕੀ ਲਾਉਣੀ ਹੈ। ਪੰਚ ਰਾਗਨੀ ਸੰਗ ਉਚਰਹੀ, ਉਚਰਹੀ ਪੜ੍ਹਨਾ, ਉਚਰਹੀ ਨਹੀਂ ਪੜ੍ਹਨਾ, ਉਚਰਹੀ।
ਉਚਰਹੀ।
ਹਾਂ। ਪ੍ਰਥਮ ਭੈਰਵੀ, ਇੱਥੇ ਜਮਕੀ ਏ। ਪ੍ਰਥਮ ਭੈਰਵੀ ਬਿਲਾਵਲੀ ਪੁਨਿਆਕੀ ਗਾਵਹਿ, ਗਾਵਹਿ ਤੇ ਵਿਸਰਾਮ ਹੈ। ਇਸ ਨੂੰ ਕਈ ਸੰਗਤਾਂ ਮੈਂ ਸੁਣੀਆਂ ਪੜ੍ਹਦਿਆਂ ਪੁਨਿਆ ਕੀ, ਪੁਨਿਆ ਕੀ ਇਸ ਤਰ੍ਹਾਂ ਉਚਾਰਨ ਕਰਦੀ ਹੈ, ਜਿਹੜਾ ਕੱਕਾ ਹੈ ਇਹ ਅੱਡ ਕਰ ਜਾਂਦੀ ਹੈ, ਪਰ ਗੁਰਬਾਣੀ ਦੇ ਵਿੱਚ ਵੀ ਇਕੱਠਾ ਲਿਖਿਆ ਹੋਇਆ ਹੈ, ਇਸ ਨੂੰ ਇਕੱਠਾ ਹੀ ਉਚਾਰਨ ਕਰਨਾ ਹੈ, ਪੁਨਿਆਕੀ।
ਪੁਨਿਆਕੀ।
ਹਾਂ, ਪੁਨਿਆਕੀ ਗਾਵਹਿ, ਇੱਥੇ ਵਿਸਰਾਮ ਹੈ। ਬੰਗਲੀ, ਬੰਗਲੀ।
ਬੰਗਲੀ।
ਹਾਂ। ਪੁੰਨ ਅਸ ਲੇਖੀ ਕੀ, ਅਸ ਲੇਖੀ ਇਕੱਠਾ ਪੜਨਾ ਹੈ, ਕੀ ਤੇ ਵਿਸਰਾਮ ਲਾਉਣਾ ਹੈ। ਭਈ ਬਾਰੀ, ਭਈ ਬਾਰੀ। ਇਹ ਭੈਰੋ ਕੀ, ਇਹ ਈੜੀ ਲਾਂ, ਇਹ ਵੱਖਰਾ ਹੈ। ਇਹ ਭੈਰੋ, ਫਿਰ ਭੈਰੋ ਆ ਪਿੱਛੇ ਵੀ ਪੜ੍ਹ ਕੇ ਗਏ ਆ, ਭੈਰੋ,
ਭੈਰੋ।
ਹਾਂ, ਕੀ ਕੀ ਤੇ ਵਿਸਰਾਮ ਲਾਉਣਾ ਹੈ। ਪਾਚੋ ਨਾਰੀ, ਇੱਥੇ ਕਈ ਵੀਰ ਭਰਾ ਨਾ ਗ੍ਰੰਥੀ ਸਿੰਘ ਮੈਂ ਸੁਣੇ, ਉਹ ਪਾਂਚੋ ਪੜ੍ਹ ਜਾਂਦੇ, ਪਾਂਚੋ। ਪਾਂਚੋ ਤਾਂ ਉਚਾਰਨ ਹੋਵੇਗਾ ਜੇ ਇੱਥੇ ਚੱਚੇ ਨੂੰ ਹੋੜਾ ਹੋਵੇ ਤੇ ਇੱਕ ਬਿੰਦੀ ਲੱਗੀ ਹੋਵੇ। ਇੱਥੇ ਪੱਪੇ ਨੂੰ ਕੰਨਾ ਹੈ, ਚੱਚਾ ਤੇ ਊੜੇ ਔਂਕੜ ਹੈ। ਚੱਚਾ ਤੇ ਊੜੇ ਔਂਕੜ ਕੀ ਹੁੰਦਾ? ਚੌ, ਚੌ ਹੁੰਦਾ ਨਾ?
ਹਾਂਜੀ।
ਤੇ ਪੱਪੇ ਕੰਨਾ ਪਾ, ਪਾ ਚੌ,
ਪਾ ਚੌ।
ਪਾਂਚੋ ਨਹੀਂ ਕਹਿਣਾ ਇਹਨੂੰ, ਇਹ ਬਿੰਦੀ ਤੋਂ ਰਹਿਤ ਉਚਾਰਨ ਕਰਨਾ, ਪਾਚੋ, ਹਾਂ, ਨਾਰੀ।
ਪਾਚੋ।
ਪੰਚਮ ਹਰਖ, ਹਰਖ ਤੇ ਵਿਸਰਾਮ ਹੈ। ਦਿਸਾਖ ਸੁਨਾਵਹਿ, ਦਿਸਾਖ
ਸੁਨਾਵਹਿ,
ਸੁਨਾਵਹਿ। ਬੰਗਾਲਮ, ਇੱਥੇ ਵਿਸਰਾਮ ਹੈ। ਬੰਗਾਲਮ ਮਦ ਮਾਧਵ ਗਾਵਹਿ, ਮਦ ਮਾਧਵ ਗਾਵਹਿ। ਸਮਝ ਲੱਗ ਗਈ?
ਹਾਂਜੀ।
ਲਲਤ, ਦੋ ਲੱਲੇ ਲੱਗੇ, ਧਿਆਨ ਦੇਣਾ। ਲਲਤ ਬਿਲਾਵਲ ਗਾਵਹੀ, ਗਾਵਹੀ ਤੇ ਹਾਂ, ਆਪਣੀ ਆਪਣੀ ਭਾਂਤ।
ਵਿਸਰਾਮ।
ਹੁਣ ਇੱਥੇ ਨੰਨੇ ਦੀ ਆਵਾਜ਼ ਉਚਾਰਨ ਹੋਵੇ ਤੇ ਇੱਕ ਇੱਥੇ ਔਂਕੜ ਲੱਗਾ ਪੱਪੇ ਨੂੰ, ਦੋਨੇ ਔਂਕੜ ਉਚਾਰਨ ਹੋਣਗੇ। ਆਪਣੀ ਆਪਣੀ,
ਨੀ ਆਪਣੀ।
ਦੁਬਾਰਾ ਫਿਰ ਬੋਲੋ।
ਆਪਣੀ ਆਪਣੀ।
ਹਾਂ, ਨੰਨੇ ਦੀ ਆਵਾਜ਼ ਉਚਾਰਨ ਹੋਵੇ ਤੇ ਔਂਕੜ ਲੱਗਣੇ ਨੇ, ਔਂਕੜ ਨਾਲ ਲਾਉਣੇ। ਆਪਣੀ ਆਪਣੀ ਭਾਂਤ, ਭਾਂਤ ਬਿੰਦੀ ਲੱਗੀ ਏ, ਭਾਂਤ। ਅਸ਼ਟ ਪੁੱਤਰ ਭੈਰਵ ਕੇ, ਕੇ ਤੇ ਵਿਸਰਾਮ ਹੈ। ਗਾਵਹਿ ਗਾਇਨ ਪਾਤਰ। ਦੁਤੀਆ ਮਾਲ ਕੌਸਕ, ਦੁਤੀਆ ਤੇ ਵਿਸਰਾਮ ਲਾਉਣਾ ਹੈ। ਮਾਲ ਕੌਸਕ ਇਹ ਇਕੱਠੇ ਪੜਨਾ ਹੈ। ਮਾਲ ਕੌਸਕ,
ਮਾਲ ਕੌਸਕ।
ਹਾਂ, ਆਲਾਪਹਿ, ਆਲਾਪਹਿ, ਐੜੇ ਕੰਨਾ ਲੱਲੇ ਕੰਨਾ, ਆਲਾਪਹਿ, ਹਾਂ, ਸੰਗ ਰਾਗਨੀ, ਰਾਗਨੀ ਤੇ ਵਿਸਰਾਮ ਹੈ।
ਆਲਾਪਹਿ।
ਪਾਂਚੋ, ਇੱਥੇ ਹੁਣ ਬਿੰਦੀ ਆ ਗਈ ਹੈ, ਇਹ ਬਿੰਦੀ ਲਾ ਕੇ ਉਚਾਰਨ ਹੋਵੇਗਾ। ਪਿੱਛੇ ਆਪਾਂ ਬਿੰਦੀ ਤੋਂ ਰਹਿਤ ਪੜਿਆ ਸੀ ਨਾ?
ਹਾਂਜੀ।
ਉੱਥੇ ਬਿੰਦੀ ਨਹੀਂ ਲੱਗੀ ਸੀ, ਇੱਥੇ ਬਿੰਦੀ ਲੱਗੀ ਏ। ਪਾਂਚੋ, ਹਾਂ, ਥੱਪ ਹੈ।
ਪਾਂਚੋ।
ਗੋਡ ਕਰੀ ਅਰ ਦੇਵ ਗੰਧਾਰੀ, ਇੱਥੇ ਬਿੰਦੀ ਤੋਂ ਰਹਿਤ ਹੈ। ਗੋਡ ਕਰੀ, ਇੱਥੇ ਵਿਸਰਾਮ ਹੈ ਤੇ ਨਾਲੇ ਇਕੱਠਾ ਪੜਨਾ ਹੈ। ਗੋਡ ਕਰੀ,
ਗੋਡ ਕਰੀ।
ਹਾਂ, ਗੋਡ ਕਰੀ ਅਰ ਦੇਵ ਗੰਧਾਰੀ, ਗੰਧਾਰੀ ਸੀਹੁਤੀ ਉਚਾਰੀ, ਸੀਹੁਤੀ।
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 ਹਾਂ, ਸੀਹੁਤੀ ਉਚਾਰੀ। ਧਨਾਸਰੀ, ਇੱਥੇ ਵਿਸਰਾਮ ਹੈ। ਇਹ ਪਾਚੋ ਗਾਈ, ਇਹ ਪਾਚੋ ਗਾਈ, ਇੱਥੇ ਬਿੰਦੀ ਤੋਂ ਰਹਿਤ ਹੈ। ਮਾਲ ਰਾਗ ਕੌਸਕ, ਇਕੱਠਾ ਪੜਨਾ ਹੈ, ਕੌਸਕ ਤੇ ਵਿਸਰਾਮ ਹੈ। ਕੌਸਕ ਸੰਗ ਲਾਈ, ਮਾਰੂ ਮਸਤ ਅੰਗ, ਮਸਤ ਅੰਗ ਪੜਨਾ, ਇੱਥੇ ਵਿਸਰਾਮ ਲਾਉਣਾ ਹੈ। ਮਾਰੂ ਮਸਤ ਅੰਗ ਮੇਵਾਰਾ, ਮੇਵਾਰਾ।
ਮੇਵਾਰਾ।
ਹਾਂ, ਪ੍ਰਬਲ ਚੰਡ, ਇਕੱਠਾ ਹੀ ਪ੍ਰਬਲ ਚੰਡ, ਇੱਥੇ ਵਿਸਰਾਮ ਹੈ। ਕੌਸਕ ਉਭਾਰਾ, ਕੌਸਕ ਉਭਾਰਾ। ਲੱਗੀ ਸਮਝ?
ਹਾਂਜੀ।
ਖੌਖਟ, ਇੱਥੇ ਵਿਸਰਾਮ ਹੈ। ਖੌਖਟ ਔ ਭੌਰਾ ਨਦ ਗਾਏ, ਭੌਰਾ ਨਦ ਇਕੱਠਾ ਪੜਨਾ, ਇੱਥੇ ਨੰਦ ਨਹੀਂ ਪੜਨਾ ਇਹਨੂੰ, ਨਦ।
ਨਦ।
ਹਾਂ, ਭੌਰਾ ਨਦ ਗਾਏ, ਅਸ਼ਟ, ਇੱਥੇ ਵਿਸਰਾਮ ਹੈ। ਮਾਲ ਕੌਸਕ ਸੰਗ ਲਾਏ, ਮਾਲ ਕੌਸਕ ਇਕੱਠਾ ਹੀ ਉਚਾਰਨ ਕਰਨਾ ਹੈ। ਸੰਗ ਲਾਏ, ਅਸ਼ਟ ਤੇ ਵਿਸਰਾਮ ਹੈ, ਮਾਲ ਕੌਸਕ ਸੰਗ ਲਾਏ। ਸਮਝ ਲੱਗੀ ਸਾਰੀ?
ਹਾਂਜੀ।
ਜਿਹੜਾ ਅੱਗੇ ਰਾਗਮਾਲਾ ਦੀ ਸੰਥਿਆ ਰਹਿੰਦੀ ਹੈ, ਆਪਾਂ ਕੋਈ ਕੱਲ੍ਹ ਨੂੰ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।